ਤੰਬਾਕੂ ਜਾਂ ਫਿਰ ਸਿਗਰਟ, ਸਿਹਤ ਨੂੰ ਕਿਹੜਾ ਪਹੁੰਚਾ ਰਿਹਾ ਹੈ ਸਭ ਤੋਂ ਜ਼ਿਆਦਾ ਨੁਕਸਾਨ? ਕਿਸ ਨਾਲ ਵਧਦਾ ਹੈ ਮੌਤ ਦਾ ਖਤਰਾ? ਕੈਂਸਰ ਨੂੰ ਲੈ ਕੇ ਇਸ ਅਧਿਐਨ ਦੇ ਵਿੱਚ ਹੋਇਆ ਵੱਡਾ ਖੁਲਾਸਾ। ਦਰਅਸਲ ਸਿਗਰਟ ਜ਼ਿਆਦਾਤਰ ਖਤਰਨਾਕ ਹੈ ਜਾਂ ਫਿਰ ਤੰਬਾਕੂ, ਜਾਂ ਇਹ ਸਵਾਲ ਪੁੱਛਣ ਦੇ ਜ਼ਿਆਦਾਤਰ ਲੋਕ ਸਿਗਰਟ ਦਾ ਨਾਮ ਲੈਂਦੇ ਨੇ। ਹਾਲਾਂਕਿ ਇੱਕ ਤਾਜ਼ਾ ਅਧਿਐਨ ਤੋਂ ਪਤਾ ਲੱਗਿਆ ਹੈਗਾ ਕਿ ਤੰਬਾਕੂ ਸਾਡੇ ਸਰੀਰ ਨੂੰ ਸਿਗਰਟ ਦੇ ਨਾਲੋਂ ਕਈ ਗੁਣਾ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ। ਦਰਅਸਲ ਕੁਝ ਸਿਗਰਟ ਦਾ ਧੂੰਆਂ ਹਵਾ ਦੇ ਵਿੱਚ ਭਾਫ ਬਣ ਜਾਂਦਾ ਹੈ, ਜਦੋਂ ਕਿ ਤੰਬਾਕੂ ਸਿੱਧੇ ਸਾਡੇ ਮੂੰਹ ਦੇ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਇਸ ਨਾਲ ਜ਼ਖਮ ਹੁੰਦੇ ਨੇ ਜੋ ਕਿ ਹੌਲੀ-ਹੌਲੀ ਕੈਂਸਰ ਦੇ ਵਿੱਚ ਬਦਲ ਜਾਂਦੇ ਨੇ। ਇਸ ਦੇ ਲਈ ਇਹ ਰਿਪੋਰਟ ਤੰਬਾਕੂ ਚਬਾਉਣ ਵਾਲਿਆਂ ਦੇ ਲਈ ਇੱਕ ਚੇਤਾਵਨੀ ਹੈ ਤਾਂ ਕਿ ਉਹਨਾਂ ਦੀ ਛੋਟੀ ਜਿਹੀ ਆਦਤ ਉਹਨਾਂ ਦੀ ਜਾਨ ਵੀ ਲੈ ਸਕਦੀ ਹੈ। ਦੱਸ ਦਈਏ ਕਿ ਇੱਕ ਵਿਸ਼ਵ ਵਿਆਪੀ ਅਧਿਐਨ ਤੋਂ ਪਤਾ ਲੱਗਿਆ ਹੈਗਾ ਕਿ ਮੂੰਹ ਅਤੇ ਗਲੇ ਦਾ ਕੈਂਸਰ ਦੁਨੀਆ ਭਰ ਦੇ ਵਿੱਚ ਉਹਨਾਂ ਲੋਕਾਂ ਦੇ ਵਿੱਚ ਸਭ ਤੋਂ ਵੱਧ ਆਮ ਹੈ ਜੋ ਰੋਜ਼ਾਨਾ ਤੰਬਾਕੂ ਦਾ ਸੇਵਨ ਕਰਦੇ ਨੇ। ਇਸ ਦੇ ਨਾਲ ਕੈਂਸਰ ਸੈੱਲ ਤੇਜ਼ੀ ਦੇ ਨਾਲ ਵਿਕਸਿਤ ਹੁੰਦੇ ਨੇ ਅਤੇ ਪੂਰੇ ਮੂੰਹ ਦੇ ਵਿੱਚ ਫੈਲਦੇ ਨੇ। ਬਹੁਤ ਸਾਰੇ ਮਾਮਲੇ ਅਜਿਹੇ ਨੇ, ਇਹ ਕੈਂਸਰ ਵਾਲੇ ਦੇ ਵਿੱਚ ਵੀ ਫੈਲਦਾ ਹੈ। ਆਪਣੀ ਖੋਜ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵਿਗਿਆਨੀਆਂ ਨੇ ਪਾਇਆ ਹੈਗਾ ਕਿ ਤੰਬਾਕੂ ਦੇ ਵਿੱਚ ਪਾਏ ਜਾਣ ਵਾਲੇ ਜੋ ਕਿ ਨਾਈਟ੍ਰੋਸਾਮਾਈਨ ਅਤੇ ਪੋਲੀਸਾਈਕਲਿਨ ਐਰੋਮੈਟਿਕ ਤੇ ਹਾਈਡਰੋਕਾਰਬਨ ਵਰਗੇ ਪਦਾਰਥ ਸਿੱਧੇ ਤੌਰ ਦੇ ਉੱਤੇ ਸਾਡੇ ਸੈੱਲਾਂ ਦੇ ਵਿੱਚ DNA ਨੂੰ ਨੁਕਸਾਨ ਪਹੁੰਚਾਉਂਦੇ ਨੇ ਅਤੇ ਸਿਹਤਮੰਦ ਸੈੱਲਾਂ ਨੂੰ ਮਾਰ ਕੇ ਕੈਂਸਰ ਸੈੱਲਾਂ ਨੂੰ ਵਧਾਉਂਦੇ ਨੇ। ਦੂਜੇ ਪਾਸੇ ਸਿਗਰਟਾਂ ਦੇ ਵਿੱਚ ਨਿਕੋਟੀਨ ਅਤੇ ਟਾਰ ਦੀ ਉੱਚ ਮਾਤਰਾ ਹੁੰਦੀ ਹੈ। ਇਹ ਸਾਡੇ ਫੇਫੜਿਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਪਰ ਇਸ ਤੋਂ ਨਿਕਲਣ ਵਾਲਾ ਧੂੰਆਂ ਸਿੱਧੇ ਤੌਰ ਦੇ ਉੱਤੇ ਸਰੀਰ ਜਾਂ ਫਿਰ ਸੈੱਲਾਂ ਦੇ ਨਾਲ ਸੰਪਰਕ ਨਹੀਂ ਕਰਦਾ, ਜਿਸ ਦੇ ਨਾਲ ਇਹ ਤੰਬਾਕੂ, ਜੋ ਕਿ ਦੱਸ ਦਈਏ ਕਿ ਤੰਬਾਕੂ ਦੇ ਨਾਲੋਂ ਘੱਟ ਨੁਕਸਾਨਦਾਇਕ ਹੁੰਦਾ ਹੈ। ਅੱਜਕੱਲ੍ਹ ਤੰਬਾਕੂ ਅਤੇ ਗੁਟਕੇ ਦਾ ਸੇਵਨ ਫੈਸ਼ਨੇਬਲ ਬਣ ਗਿਆ ਹੈ। ਨੌਜਵਾਨ ਤਣਾਅ, ਡਿਪਰੈਸ਼ਨ ਜਾਂ ਫਿਰ ਸਾਥੀਆਂ ਦੇ ਦਬਾਅ ਦੇ ਕਾਰਨ ਇਹਨਾਂ ਨਸ਼ੀਲਾ ਪਦਾਰਥਾਂ ਦਾ ਸੇਵਨ ਕਰਨਾ ਸ਼ੁਰੂ ਕਰ ਦਿੰਦੇ ਨੇ, ਜੋ ਕਿ ਹੌਲੀ-ਹੌਲੀ ਇੱਕ ਆਦਤ ਬਣ ਜਾਂਦੀ ਹੈ ਤੇ ਇੱਕ ਵਾਰ ਆਦਤ ਹੋਣ ਤੋਂ ਬਾਅਦ ਉਹਨਾਂ ਨੂੰ ਤੋੜਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਰੋਜ਼ਾਨਾ ਗੁਟਕਾ ਜਾਂ ਫਿਰ ਤੰਬਾਕੂ ਚਬਾਉਣ ਦੇ ਨਾਲ ਹੌਲੀ-ਹੌਲੀ ਮੂੰਹ ਦੇ ਵਿੱਚ ਛੋਟੇ ਜ਼ਖਮ ਹੋ ਜਾਂਦੇ ਨੇ। ਇਸ ਤੋਂ ਇਲਾਵਾ ਇਹ ਦੰਦਾਂ ਦੇ ਸੜਨ ਅਤੇ ਮਸੂੜਿਆਂ ਦੀ ਬਿਮਾਰੀ ਦਾ ਕਾਰਨ ਬਣ ਸਕਦਾ ਹੈ। ਜੌਂਤ ਦੇ ਵਿੱਚ ਕੈਂਸਰ ਦਾ ਕਾਰਨ ਬਣ ਸਕਦਾ ਹੈ। ਤਾਂ ਕੈਂਸਰ ਦਾ ਇਲਾਜ ਅਕਸਰ ਮੁਸ਼ਕਲ ਅਤੇ ਮਹਿੰਗਾ ਹੁੰਦਾ ਹੈ। ਇਸ ਤੋਂ ਇਲਾਵਾ ਮਰੀਜ਼ ਦੇ ਬਚਣ ਦੀ ਸੰਭਾਵਨਾ ਘੱਟ ਹੁੰਦੀ ਹੈ, ਕਿਉਂਕਿ ਇਸ ਦਾ ਅਕਸਰ ਉੱਨਤ ਪੜਾਵਾਂ ਦੇ ਵਿੱਚ ਪਤਾ ਲੱਗਦਾ ਹੈ। ਡਾਕਟਰਾਂ ਦਾ ਮੰਨਣਾ ਹੈਗਾ ਕਿ ਜੇਕਰ ਇਸ ਆਦਤ ਨੂੰ ਜਲਦੀ ਬੰਦ ਕਰ ਦਿੱਤਾ ਜਾਵੇ ਤਾਂ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਨੂੰ ਰੋਕਿਆ ਜਾ ਸਕਦਾ ਹੈ। ਜਾਗਰੂਕਤਾ ਵਧਾਉਣ ਦੇ ਲਈ ਬਹੁਤ ਜ਼ਰੂਰੀ ਹੈ। ਤਾਂ ਸਰਕਾਰਾਂ ਅਤੇ ਕਈ ਗੈਰ ਸਰਕਾਰੀ ਸੰਗਠਨ ਇਸ ਮੁੱਦੇ ਨੂੰ ਹੱਲ ਕਰਨ ਦੇ ਵਿੱਚ ਕੰਮ ਕਰ ਰਹੀ ਹੈ। ਤਾਂ ਕਈ ਸਕੂਲਾਂ ਦੇ ਵਿੱਚ, ਕਈ ਪ੍ਰੋਗਰਾਮਾਂ ਦੇ ਵਿੱਚ ਇਸ ਦਾ ਇਲਾਜ ਕਰਾਉਣ ਦੇ ਲਈ, ਇਸ ਨੂੰ ਖਤਮ ਕਰਨ ਦੇ ਲਈ ਜਾਗਰੂਕਤਾ ਮੁਹਿੰਮ ਵੀ ਚਲਾਈ ਜਾਂਦੀ ਹੈ। ਪ੍ਰੋਗਰਾਮ ਰੱਖੇ ਜਾਂਦੇ ਨੇ ਜਿਸ ਦੇ ਵਿੱਚ ਦੱਸਿਆ ਜਾਂਦਾ ਹੈਗਾ ਕਿ ਸਿਗਰਟ, ਇਹ ਨਸ਼ੇ ਵਾਲੀਆਂ ਚੀਜ਼ਾਂ, ਦਾਰੂ ਹੋ ਗਈਆਂ, ਹੋਰ ਵੀ ਕਈ ਚੀਜ਼ਾਂ ਨੇ ਨਸ਼ੇ ਦੇ ਵਿੱਚ, ਉਹਨਾਂ ਦਾ ਸੇਵਨ ਕਰਨਾ ਤੁਹਾਡੇ ਸਰੀਰ ਲਈ ਕਿੰਨਾ ਘਾਤਕ ਹੋ ਸਕਦਾ ਹੈ।